ਮੈਜਰਸ ਕਹੇ ਨੇ, ਉਹ ਸਾਰੇ ਪਿੰਡ ਵਾਲੇ ਵੀ ਉਹਨੂੰ ਲਾਗੂ ਕਰਨ।
ਸਰ, ਜਿਹੜੇ ਵਹੀਕਲਸ ਨੇ, ਜੇ ਵਹੀਕਲਸ ਜਾ ਰਹੇ ਨੇ ਤਾਂ ਉਹਨਾਂ ਦੇ ਲਾਈਟਸ ਜਗੀਆਂ ਹੁੰਦੀਆਂ ਨੇ, ਕਿ ਉਹਨਾਂ ਨੂੰ ਉੱਥੇ ਸਟੇ ਰੁਕਣ ਦੀ ਉਹ ਹਦਾਇਤਾਂ?
ਇਹ ਤੁਸੀਂ ਉਹਦੇ ਵਿੱਚ ਦੇਖੋਗੇ ਵੀ ਜਿਹੜਾ ਆਪਾਂ ਹਦਾਇਤਾਂ ਜਾਰੀ ਕੀਤੀਆਂ ਨੇ, ਉਹਦੇ ਵਿੱਚ ਰੇਲਵੇ ਦੀ ਜੇ ਕੋਚ ਵਿੱਚ ਬੈਠੇ ਹੋ ਤਾਂ ਤੁਸੀਂ ਕਿਸ ਤਰੀਕੇ ਨਾਲ ਕਰਨਾ ਹੈ, ਜੇ ਤੁਸੀਂ ਗੱਡੀ ਚਲਾ ਰਹੇ ਹੋ ਉਹਦੀ ਕਿਹੜੀ ਵਾਲੀ ਲਾਈਟ ਤੁਸੀਂ ਚਲਾ ਸਕਦੇ ਹੋ, ਕਿਹੜੀ ਵਾਲੀ ਨਹੀਂ ਚਲਾ ਸਕਦੇ, ਉਹ ਵੀ ਸਾਰਾ ਆਪਾਂ ਮੈਂਸ਼ਨ ਕੀਤਾ ਹੋਇਆ। ਤੁਸੀਂ ਸਾਈਡ ਤੇ ਮੂਵ ਕਰਨਾ ਹੈ, ਉਹ ਵੀ ਉਹਦੇ ਵਿੱਚ ਮੈਂਸ਼ਨਡ ਹੈ। ਇੱਕ ਵਾਰ ਕਾਈਂਡਲੀ ਜਿਹੜੀ ਵੀਡੀਓਜ਼ ਆਪਾਂ ਭੇਜੀਆਂ ਨੇ, ਜਿਹੜੀ ਭਾਰਤ ਸਰਕਾਰ ਨੇ ਵੀ ਦਿੱਤੀਆਂ ਨੇ, ਉਹਨੂੰ ਸਾਰੇ ਇੱਕ ਨਾਲ ਚੰਗੀ ਤਰੀਕੇ ਨਾਲ ਵੇਖ ਲਓ ਕਿ ਕਿਸ ਤਰੀਕੇ ਦੀ ਸਾਰੀ ਤੁਹਾਡੀ ਪ੍ਰਿਪਰੇਸ਼ਨ।
ਸੋਸ਼ਲ ਮੀਡੀਆ ਤੇ ਅਫਵਾਹਾਂ ਨੂੰ ਕਿਵੇਂ ਦੇਖਦੇ ਹੋ? ਜਿਹੜੇ ਨਵੇਂ ਨਵੇਂ ਵੀਡੀਓਜ਼ ਆ ਰਹੇ ਨੇ, ਸਟੇਟਸ ਪਾ ਰਹੇ ਨੇ ਲੋਕ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਹੁਣ ਵੀ ਕੁਝ ਸਮਾਂ ਪਹਿਲਾਂ ਵੀ ਆਪਾਂ ਆਪਣੀ ਤਰਫੋਂ ਐਡਵਾਈਜ਼ਰੀ ਜਾਰੀ ਕੀਤੀ ਹੋਈ ਹੈ ਕਿ ਸਾਡੇ ਕੋਲ ਪ੍ਰੋਪਰ ਸਿਸਟਮ ਹੈ, ਡੀਪੀਆਰਓ ਹੈ, ਤੁਹਾਡੇ ਰਾਹੀਂ ਵੀ ਆਪਾਂ ਜਦੋਂ ਵੀ ਲੋੜ ਪੈਂਦੀ ਹੈ ਤਾਂ ਆਪਾਂ ਡੀਪੀਆਰਓ ਦੇ ਰਾਹੀਂ ਤੇ ਜਾਂ ਫਿਰ ਤੁਹਾਨੂੰ ਵੀ ਆਪਾਂ ਬੁਲਾ ਲੈਨੇ ਆ। ਤੇ ਕੋਈ ਵੀ ਖਾਸ ਕਰ ਬਠਿੰਡਾ ਸ਼ਹਿਰ ਦਾ ਜਾਂ ਬਠਿੰਡਾ ਦੇ ਆਸ-ਪਾਸ ਜਾਂ ਜ਼ਿਲ੍ਹੇ ਦਾ ਕੋਈ ਵੀ ਵਿਅਕਤੀ ਆਪਣੀ ਪੱਧਰ ਤੇ ਬਗੈਰ ਵੈਰੀਫਿਕੇਸ਼ਨ ਦੇ ਕੋਈ ਅਨਨੈਸੈਸਰੀ ਨਿਊਜ਼ ਨਾ ਪਾਏ। ਬਹੁਤ ਸਾਰੀ ਚੀਜ਼ਾਂ ਇਹੋ ਜਿਹੀਆਂ ਨੇ ਜਿੱਥੇ ਐਕਸ ਤੇ ਆ ਜਾਂਦਾ ਹੈ, ਜਦੋਂ ਆਪਾਂ ਵੈਰੀਫਾਈ ਕਰਦੇ ਹਾਂ ਤਾਂ ਉਹ 2 ਸਾਲ ਪੁਰਾਣੀ ਵੀਡੀਓ ਹੁੰਦੀ ਹੈ, 3 ਸਾਲ ਪੁਰਾਣੀ ਵੀਡੀਓ ਹੁੰਦੀ ਹੈ। ਉਸ ਕਰਕੇ ਲੋਕਾਂ ਵਿੱਚ ਅਨਨੈਸੈਸਰੀ ਜਿਹੜਾ ਹੈਗਾ ਇੱਕ ਮਾਹੌਲ ਤਣਾਅਪੂਰਨ ਬਣ ਜਾਂਦਾ ਹੈ। ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਾਂਗਾ ਕਿ ਤੁਸੀਂ ਕ੍ਰੈਡੀਬਲ ਇਨਫੋਰਮੇਸ਼ਨ ਦੇ ਵਾਸਤੇ ਜਿਹੜਾ ਡੀਪੀਆਰਓ ਸਾਹਿਬ ਇਨਫੋਰਮੇਸ਼ਨ ਭੇਜਦੇ ਹੈ ਜਾਂ ਫਿਰ ਮੈਂ ਤੁਹਾਡੇ ਵਾਸਤੇ ਤੁਹਾਡੇ ਰਾਹੀਂ ਜਿਹੜਾ ਹੈਗਾ ਉਹ ਭੇਜਦਾ, ਤੇ ਉਹ ਉਸ ਤੇ ਹੀ ਨਿਰਭਰ ਕਰ ਲੈਣ, ਜਿੱਥੇ ਸਾਡੇ ਸਰਟੀਫਾਈਡ ਜਰਨਲਿਸਟਸ ਨੇ, ਸਾਡੀ ਪ੍ਰੋਪਰ ਚੈਨਲਸ ਨੇ, ਸਾਡੇ ਸਰਕਾਰ ਦੇ ਹੈਂਡਲਸ ਨੇ, ਬਠਿੰਡਾ ਦੀ ਆਪਣਾ ਡੀਸੀ, ਆਪਣਾ ਡੀਪੀਆਰਓ ਦਾ ਵੀ ਆਪਣਾ ਐਕਸ ਦਾ ਵੀ ਪੇਜ ਹੈ, ਫੇਸਬੁੱਕ ਦਾ ਵੀ ਪੇਜ ਹੈ, ਐਸਐਸਪੀ ਮੈਡਮ ਦਾ ਵੀ ਆਪਣਾ ਪੇਜ ਹੈ। ਜਿੱਥੇ ਵੀ ਤੁਹਾਨੂੰ ਲੱਗੇ ਇਹਨਾਂ ਪੇਜਸ ਨੂੰ ਫੋਲੋ ਕਰੋ ਤਾਂ ਜਿਹੜੀ ਵੀ ਕੋਈ ਇਨਫੋਰਮੇਸ਼ਨ ਹੋਗੀ ਆਪਾਂ ਉਸ ਦੇ ਉੱਤੇ ਵੀ ਇਹਨੂੰ ਜਿਹੜਾ ਹੈਗਾ ਅਪਡੇਟ ਕਰਾਂਗੇ।
ਸਾਰੇ ਪਿੰਡ ਦੀ ਅਫਵਾਹ ਆ ਰਹੀ ਹੈ ਜੀ ਕੋਈ, ਉਹਦੇ ਬਾਰੇ?
ਉਹਦੇ ਬਾਰੇ ਮੈਂ ਕਾਈਂਡਲੀ ਅਭੀ ਗੱਲ ਨਹੀਂ ਕਰਨਾ ਚਾਹਾਂਗਾ।
ਸਾਰੇ ਇੱਕ ਦਿਨ ਦਾ ਕਿ ਲਗਾਤਾਰ ਹੀ ਹੋਏਗਾ ਸਰ?
ਨਹੀਂ, ਮੈਂ ਪਹਿਲਾਂ ਇਹ this is a preparatory stage, ਸਿਰਫ ਅੱਜ ਹੋਣਾ ਹੈ ਮੌਕ ਡਰਿਲਸ 4 ਵਜੇ ਤੇ ਉਸ ਤੋਂ ਬਾਅਦ ਜਿਹੜਾ ਬਲੈਕ ਆਊਟ ਹੈ 8:30 ਸੇ ਲੈ ਕੇ 8:40 ਤੱਕ। Thank you so much.